ਹਦਾਇਤਾਂ ਅਨੁਸਾਰ ਸਿਰਫ ਸੁੱਕੀ ਫਸਲ ਹੀ ਮੰਡੀਆਂ ਵਿੱਚ ਲੈ ਕੇ ਆਉਣ, ਗਿੱਲੀ ਫਸਲ ਬਿਲਕੁਲ ਨਾ ਲਿਆਂਦੀ ਜਾਵੇ। ਮੰਡੀ ਬੋਰਡ ਦੀਆਂ ਹਦਾਇਤਾਂ ਅਨੁਸਾਰ ਕਣਕ ਵਿੱਚ ਨਮੀ ਬਾਰਾਂ ਪਰਸੈਂਟ ਤੋਂ ਵੱਧ ਨਹੀਂ ਹੋਣੀ ਚਾਹੀਦੀ। ਕਿਸਾਨ ਵੀਰ ਸੁੱਕੀ ਕਣਕ ਹੀ ਲੈ ਕੇ ਆਉਣ, ਗਿੱਲੀ ਕਣਕ ਬਿਲਕੁਲ ਨਾ ਲੈ ਕੇ ਆਉਣ। ਕਿਸਾਨ ਵੀਰੋ, ਸੁੱਕੀ ਕਣਕ ਲੈ ਕੇ ਆਓ ਤੇ ਫੌਰਨ ਆਪਣੀ ਫਸਲ ਵੇਚ ਕੇ ਤੁਸੀਂ ਫਾਰਗ ਹੋ ਜਾਓ। ਇਸ ਲਈ ਅਪੀਲ ਹੈ ਸਮੂਹ ਕਿਸਾਨ ਵੀਰਾਂ ਨੂੰ ਕਿ ਮੰਡੀਆਂ ਵਿੱਚ ਸੁੱਕੀ ਫਸਲ ਹੀ ਲਿਆਂਦੀ ਜਾਵੇ। ਤੇ ਇਸ ਦੇ ਨਾਲ ਹੀ ਸਕੱਤਰ ਮਾਰਕੀਟ ਕਮੇਟੀ ਜਲਾਲਾਬਾਦ ਵੱਲੋਂ ਮਾਰਕੀਟ ਕਮੇਟੀ ਦੇ ਬਾਹਰ ਮੇਨ ਰੋਡ ਦੇ ਉੱਪਰ ਲੱਗਦੀਆਂ ਰੇਹੜੀਆਂ ਅਤੇ ਫੜੀਆਂ ਵਾਲਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਸੀਜ਼ਨ ਹੋਣ ਕਾਰਨ ਤੁਸੀਂ ਆਪਣੀਆਂ ਰੇਹੜੀਆਂ ਤੇ ਫੜੀਆਂ ਇਸ ਰੋਡ ਤੋਂ ਹਟਾ ਲਓ, ਕਿਉਂਕਿ ਸੀਜ਼ਨ ਦੇ ਕਾਰਨ ਕੋਈ ਵੀ ਹਾਦਸਾ ਵਾਪਰ ਸਕਦਾ ਹੈ। ਇਸ ਲਈ ਸੀਜ਼ਨ ਦੇ ਦੌਰਾਨ ਕੋਈ ਵੀ ਰੇਹੜੀ ਫੜੀ ਵਾਲਾ ਮਾਰਕੀਟ ਕਮੇਟੀ ਵਾਲੇ ਮੇਨ ਰੋਡ ਦੇ ਉੱਪਰ ਆਪਣੀ ਰੇਹੜੀ ਅਤੇ ਫੜੀ ਬਿਲਕੁਲ ਨਾ ਜਾਵੇ। ਜੇਕਰ ਕੋਈ ਲਗਾਏਗਾ ਤੇ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਵੱਲੋਂ ਸਕੱਤਰ ਮਾਰਕੀਟ ਕਮੇਟੀ ਜਲਾਲਾਬਾਦ।